ਰਾਜਾ ਤੇ ਵੈਸੇ ਜੰਗਲ ਦਾ ਸ਼ੇਰ ਹੁੰਦਾ, ਪਰ ਹਾਥੀ ਦੇ ਰੋਹਬ ਤੋਂ ਬਿਨਾਂ ਜੰਗਲ ਵੀ ਅਧੂਰਾ ਨਜ਼ਰ ਆਉਂਦਾ। ਕੁਝ ਇਸੇ ਤਰ੍ਹਾਂ ਪਿਛਲੇ ਕਈ ਸਾਲਾਂ ਤੋਂ ਜੰਗ- ਜਲੰਧਰ ਦੀ ਲੋਕ ਸਭਾ ਹਲਕੇ ਦੀ ਤਸਵੀਰ ਵੀ ਇਸੇ ਤਰ੍ਹਾਂ ਹੈ, ਹਾਥੀ ਤੋਂ ਬਿਨਾਂ ਅਧੂਰੀ ਨਜ਼ਰ ਆਉਂਦੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਵੀ ਹਾਥੀ ਯਾਨੀ ਕਿ bsp ਦੇ ਉਮੀਦਵਾਰ ਨੂੰ ਇੱਥੋਂ ਦੋ ਲੱਖ ਤੋਂ ਵੱਧ ਵੋਟਾਂ ਪੈਂਦੀਆਂ ਨੇ। ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਰਤਾਰਪੁਰ ਸਾਹਿਬ ਹਲਕੇ ਦੇ ਵਿੱਚ ਤੀਹ ਹਜ਼ਾਰ ਤੋਂ ਵੱਧ bsp ਦੇ ਉਮੀਦਵਾਰ ਵੋਟਾਂ ਲੈ ਕੇ ਜਾਂਦੇ ਨੇ। ਇਸ ਵਾਰ ਇੱਕ ਵਾਰ ਫਿਰ bsp ਨੇ ਐਡਵੋਕੇਟ Balwinder Kumar ਨੂੰ ਮੈਦਾਨ ਦੇ ਵਿੱਚ ਉਤਾਰਿਆ ਆਪਣਾ ਉਮੀਦਵਾਰ ਬਣਾ ਕੇ, ਜਿਨ੍ਹਾਂ ਨੇ ਦੋ ਲੱਖ ਤੋਂ ਵੱਧ ਵੋਟਾਂ ਦੋ ਹਜ਼ਾਰ ਉੱਨੀ ਦੇ ਵਿੱਚ ਲਈਆਂ, ਫਿਰ ਦੋ ਹਜ਼ਾਰ ਬਾਈ ਦੇ ਵਿੱਚ ਵੀ ਇੱਕ ਅੱਛੀ ਮਾਰਜਨ ਦਿੱਤਾ ਦੂਜੇ ਕੈਂਡੀਡੇਟਸ ਨੂੰ, ਔਰ ਹੁਣ ਇੱਕ ਵਾਰ ਫਿਰ ਮੈਦਾਨ ਤੇ ਨੇ। ਬਾਕੀ ਪਾਰਟੀਆਂ ਵੀ ਇਹੀ ਦੇਖ ਰਹੀਆਂ ਨੇ ਕਿ ਆ bsp ਕਿੰਨੀਆਂ ਵੋਟਾਂ ਲੈ ਕੇ ਜਾਊਗੀ। ਜੇ bsp ਇੰਨੀਆਂ ਵੋਟਾਂ ਲੈ ਜਾਊਗੀ ਤਾਂ ਸ਼ਾਇਦ ਸਾਡੀ ਜਿੱਤ ਪੱਕੀ ਹੋ ਜੇ। ਪਰ ਕੀ ਇਸ ਵਾਰ ਸ਼ੇਰ ਕਿਸੇ ਹੋਰ ਨੂੰ ਬਣਾਇਆ ਜਾਊਗਾ ਜਾਂ ਹਾਥੀ ਆਪ ਜੰਗਲ ਦਾ ਰਾਜਾ ਬਣੂਗਾ? ਸਵਾਗਤ ਕਰਦੇ ਹਾਂ ਜਨਤਾ ਦੀ ਅਦਾਲਤ ਵਿੱਚ ਐਡਵੋਕੇਟ Balwinder Kumar ਦਾ।
ਧੰਨਵਾਦ ਜੀ, Dainik Savera ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਮੈਂ ਜਿਵੇਂ ਜ਼ਿਕਰ ਕੀਤਾ ਕਿ ਹਾਥੀ ਤੋਂ ਬਿਨਾਂ ਜੰਗਲ ਦਾ ਰੋਹਬ ਅਧੂਰਾ, ਹਰ ਉਮੀਦਵਾਰ ਇਹ ਕਹਿ ਰਿਹਾ ਹੈ, ਜਿਹਦੇ ਨਾਲ ਵੀ ਗੱਲ ਕਰੋ ਜਾਂ ਵਰਕਰਾਂ ਨਾਲ ਗੱਲ ਕਰੋ, bjp ਵਾਲੇ ਕਹਿੰਦੇ ਨੇ, ਕਾਂਗਰਸੀ ਕਹਿੰਦੇ ਨੇ, ਅਕਾਲੀ ਵਾਲੇ ਕਹਿੰਦੇ ਨੇ, ਆਪ ਵਾਲੇ ਕਹਿੰਦੇ ਨੇ, ਬਈ ਬਸਪਾ ਆਪਣਾ ਵੋਟ ਲੈ ਲਵੇ, ਸ਼ਾਇਦ ਸਾਡੀ ਜਿੱਤ ਪੱਕੀ ਹੋ ਜੇ। ਹੁਣ ਤੁਸੀਂ ਬਾਕੀਆਂ ਨੂੰ ਜਿਤਾਣਾ ਇਸ ਵਾਰੀ ਵੀ ਕਿ ਆਪ ਜਿੱਤਣਾ?
ਦੇਖੋ, ਇਸ ਵਾਰ ਜਿਹੜਾ ਬਸਪਾ ਦਾ ਬੋਰਡ ਆ, ਉਹ ਬਸਪਾ ਦਾ ਜਿਹੜਾ ਬੋਰਡ ਆ ਇਸ, ਇਸ ਵਾਰ ਸਾਰਾ ਜਲੰਧਰ ਆ।
ਹੂੰ ਹਾਂ
ਇਸ ਕਰਕੇ ਜਦੋਂ ਸਾਰਾ ਬੋਰਡ ਆ ਗਿਆ ਤੇ ਜਿੱਤ ਹੀ ਸਾਡੀ ਹੈਗੀ ਆ, ਤੇ ਬਾਕੀਆਂ ਦੀਆਂ ਕੈਲਕੂਲੇਸ਼ਨਾਂ ਤੋਂ ਫੇਲ ਹੀ ਹੋਣੀਆਂ।
ਹਾਂ।
ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਇਲੈਕਸ਼ਨ ਲੜੇ ਸੀ, ਉਦੋਂ ਟ੍ਰੈਡੀਸ਼ਨਲੀ ਢੰਗ ਨਾਲ ਸਾਨੂੰ ਉਦੋਂ ਵੀ ਦੇਖਿਆ ਜਾਂਦਾ ਸੀ, ਪਰ ਉਦੋਂ ਕਿਸੇ ਨੇ ਉਹ ਵੀ ਇਹ ਸੋਚਦੇ ਸੀ ਵੀ ਪਿਛਲੀ ਵਾਰ ਚੌਦਾਂ ਸਾਨੂੰ ਛਿਆਲੀ ਹਜ਼ਾਰ ਵੋਟ ਪਈ ਸੀ, ਤੇ ਬਾਕੀ ਪਾਰਟੀਆਂ ਇਦਾਂ ਕੈਲਕੂਲੇਟ ਕਰਦੀਆਂ ਸੀ ਵੀ ਛਿਆਲੀ ਨਹੀਂ ਅੱਸੀ ਲੈ ਜਾਓਗੇ, ਨੱਬੇ ਲੈ ਜਾਓਗੇ, ਲੱਖ ਲੈ ਜਾਓਗੇ, ਪਰ ਕਿਸੇ ਨੇ ਸੋਚਿਆ ਨਹੀਂ ਸੀ ਵੀ ਅਸੀਂ ਦੋ ਲੱਖ ਲੈ ਕੇ ਜਾਵਾਂਗੇ, ਕਿਉਂਕਿ ਅਸੀਂ ਥੱਲੇ ਸਾਡਾ ਜ਼ਮੀਨੀ ਕੰਮ ਬਹੁਤ ਸੀ।
ਹਾਂ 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 ਹੂੰ
ਤੇ ਹੁਣ ਹੁਣ ਸਾਨੂੰ ਇੱਦਾਂ ਲੱਗਦਾ ਵੀ ਅਸੀਂ ਚਾਰ ਲੱਖ ਤੋਂ ਵੀ ਉੱਤੇ ਲੈ ਜਾਣਾ। ਤੁਸੀਂ ਅੱਜ ਦੇਖੋ ਵੀ ਸਾਰਾ ਨਕੋਦਰ ਸੜਕਾਂ ਤੇ ਆਇਆ, ਔਰ ਇਹ ਕੋਈ ਤੁਸੀਂ congress ਦਾ ਕੈਂਡੀਡੇਟ ਦੇਖ ਲਓ, ਖਰੜ ਤੋਂ ਬੱਸਾਂ ਆਉਂਦੀਆਂ ਜਦੋਂ ਰੋਡ ਸ਼ੋਅ ਕੱਢਦੇ ਆ, ਬਾਕੀ ਵੀ ਪੂਰੇ punjab ਚੋਂ ਲੈ ਕੇ ਰੈਲੀਆਂ ਭਰਦੇ, ਪਰ ਜਲੰਧਰ ਦੇ ਵਿੱਚ ਅੱਜ ਨਕੋਦਰ ਦਾ ਰੋਡ ਸ਼ੋਅ ਆ ਤਾਂ ਨਕੋਦਰ ਤੋਂ ਬੰਦੇ ਆ ਰਹੇ ਔਰ ਸਾਰੇ ਵਰਗਾਂ ਦੇ ਆ ਰਹੇ। ਔਰ ਸਭ ਤੋਂ ਵੱਡੀ ਗੱਲ ਆ ਵੀ ਫਿਲੌਰ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦੇ ਮੇਨ ਆਗੂਆਂ ਨੂੰ ਜੁਆਇਨ ਕਰਾ ਕੇ ਆਇਆ, ਇੱਥੇ ਨਕੋਦਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਆ ਉਹ ਜੁਆਇਨ ਕਰ ਰਹੇ, ਔਰ ਸਾਰਾ ਜਿਹੜਾ ਆਪਾਂ ਜਨਰਲ ਵਰਗ ਕਹਿ ਲਈਏ, ਬਸ ਸਾਰੇ ਜਿਹੜਾ ਵਰਗ ਆ ਉਹ ਜੁਆਇਨ ਕਰ ਰਿਹਾ, ਤੇ ਇਸ ਕਰਕੇ ਉਹਨਾਂ ਦੀ ਕੋਈ ਵੋਟ ਨਹੀਂ ਬਚਣੀ। ਜਿੰਨੀ ਵੋਟ ਹੈਗੀ ਜਲੰਧਰ 'ਚ ਉਹ ਸਾਰੀ ਇਸ ਵਾਰ ਹਾਥੀ ਦੀ ਆ। ਤੇ ਹਾਥੀ ਚਲੋ ਅਸੀਂ ਰਾਜਾ ਬਣਨ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਤਾਂ ਇੱਕ ਚੰਗੇ ਸੇਵਕ ਬਣਨਾ ਚਾਹੁੰਦੇ ਹਾਂ ਵੀ ਲੋਕਾਂ ਦੀ, ਕਿਉਂਕਿ ਲੋਕੀ ਸਾਨੂੰ ਸਰਵ ਕਰਨ ਲਈ ਹੀ ਵੋਟ ਪਾ ਰਹੇ ਵੀ ਸਾਡੇ ਲਈ ਵਧੀਆ ਪ੍ਰਬੰਧ ਕਰਨ, ਤੇ ਅਸੀਂ ਲੋਕਾਂ ਦਾ ਸਮਰਥਨ ਲੈ ਕੇ ਉਹਨਾਂ ਨੂੰ ਵਧੀਆ ਪ੍ਰਬੰਧ ਕਰਕੇ ਦੇਵਾਂਗੇ।
ਇਹੀ ਮੈਂ ਪੁੱਛ ਰਿਹਾ ਨਾ ਕਿ ਇਹ ਤਾਂ ਨਹੀਂ ਹੋਊਗਾ ਨਾ ਇਸ ਵਾਰੀ ਕਿ ਫਿਰ Balwinder Kumar ਕਿਸੇ ਹੋਰ ਦੀ ਜਿੱਤ ਦਾ ਕਾਰਨ ਬਣ ਜਾਣ?
ਨਹੀਂ, ਅਸੀਂ ਇੱਦਾਂ ਨਹੀਂ ਸੋਚ ਰਹੇ, ਉਹਨਾਂ ਦੀ ਆਪਣੀ ਇੰਟਰਪ੍ਰੀਟੇਸ਼ਨ ਹੈਗੀ ਆ। ਸਾਡਾ ਤੇ ਆ ਵੀ ਜਿਹੜਾ ਹਾਥੀ ਆ ਉਹਦੀ ਸਮਰੱਥਾ ਬਹੁਤ ਆ ਤੇ ਉਹ ਪਹਿਲਾਂ ਬਹੁਤ ਆਪਣੇ ਰਸਤਾ ਬਣਾ ਚੁੱਕਾ।
ਜੀ
ਪਿਛਲੀ ਵਾਰ ਵੀ ਥੋੜੀ ਬਹੁਤੀਆਂ ਵੋਟਾਂ ਨਾਲ ਰਹਿ, ਜਦੋਂ ਹੁਣ ਅਸੀਂ ਫਾਈਟ ਕਰਦੇ, ਮਤਲਬ ਬਾਈ ਚ ਲੜੀ ਆ, ਤੇ ਅਸੀਂ ਕਿਸੇ ਦੇ ਫਰੇਮ 'ਚ ਨਹੀਂ, ਅਸੀਂ ਕਿਸੇ ਦੇ ਫਰੇਮ ਦੇ ਹਿਸਾਬ ਨਾਲ ਅਸੀਂ ਫਾਈਟ ਨਹੀਂ ਕਰੀਦੀ।
ਹਾਂ ਹਾਂ
ਇਹ ਤਾਂ ਉਹ ਉਸ ਹਿਸਾਬ ਨਾਲ ਇੰਟਰਪ੍ਰੀਟੇਸ਼ਨ ਕਰ ਲੈਂਦੇ ਆ। ਅਸੀਂ ਆਪਣਾ ਏਜੰਡਾ ਲੋਕਾਂ ਮੂਹਰੇ ਰੱਖਦੇ ਆ ਤੇ ਉਹਦੇ ਮੁਤਾਬਕ ਸਾਨੂੰ ਵੱਧ ਤੋਂ ਵੱਧ ਲੋਕਾਂ ਦਾ ਸਮਰਥਨ ਮਿਲ ਰਿਹਾ ਆ। ਇਸ ਵਾਰ ਵੀ ਲੋਕਾਂ ਦਾ ਇਹੀ ਸਾਰੇ ਵਰਗਾਂ 'ਚ ਇਹ ਹੈਗੀ ਵੀ ਇਹ ਧਿਰ ਚੰਗੀ ਆ, ਇਹਨਾਂ ਦੇ ਵਰਕਰ, ਇਹਨਾਂ ਦੀ ਲੀਡਰਸ਼ਿਪ, ਇਹਨਾਂ ਦਾ ਕੈਂਡੀਡੇਟ ਚੰਗਾ, ਇਹ ਆਮ ਗੱਲ ਆ, ਤੇ ਇਸ ਕਰਕੇ ਲੋਕ ਸਾਨੂੰ ਸਮਰਥਨ ਦੇ ਰਹੇ ਆ। ਤੇ ਮੈਨੂੰ ਲੱਗਦਾ ਵੀ ਇਸ ਵਾਰ ਅਸੀਂ ਜਿੱਤਾਂਗੇ ਤੇ ਜਿਹੜੇ ਬਾਕੀ ਹੈਗੇ ਆ ਉਹ ਆਪਣੇ ਆਪਣੇ ਜਿਹੜੇ ਘਰ ਬਹਿ ਜਾਣਗੇ ਆਰਾਮ ਨਾਲ।
ਮੈਂ ਕੈਲਕੂਲੇਸ਼ਨ ਜੀ ਬਲਵਿੰਦਰ ਜੀ, ਮੈਂ
ਵੈਸੇ ਵੀ ਵੈਸੇ ਵੀ ਉਹਨਾਂ ਨੂੰ ਰੈਸਟ ਦੇ ਦੇਣੀ ਚਾਹੀਦੀ ਥੋੜੀ ਜਿਹੀ, ਅਸੀਂ ਇਹੀ ਬੇਨਤੀ ਕਰਦੇ ਹਾਂ। ਸੱਤਰ ਸਾਲ ਦਾ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ, ਕੰਮ ਤਾਂ ਹੋਇਆ ਨਹੀਂ। ਤੇ ਅਸੀਂ ਇਹ ਕਹਿੰਦੇ ਵੀ ਸਾਰੇ ਜਲੰਧਰ ਦੇ ਲੋਕ ਜਿੱਥੇ ਜਿੱਥੇ congress ਦੇ, ਆਪ ਦੇ, bjp ਦੇ ਜਿੰਨੇ ਬਾਕੀ ਬੰਦੇ ਜਾਂਦੇ ਆ, ਉਹਨਾਂ ਨੂੰ ਹੱਥ ਜੋੜ ਦੇਣ ਵੀ ਤੁਸੀਂ ਘਰ ਬਹਿ ਜਾਓ, ਹਾਥੀ ਵਾਲੇ ਆ ਗਏ, ਉਹਨੀ ਸਾਰਾ ਜਿਹੜਾ ਕੰਮ ਆ ਜਲੰਧਰ ਦਾ ਆਪੇ ਹੀ ਕਰ ਲੈਣਾ ਹੈਗਾ।
ਮੈਂ ਥੋੜੀ ਜੀ ਕੈਲਕੂਲੇਸ਼ਨ ਵੀ ਸਮਝਣਾ ਚਾਹੂੰਗਾ। ਜਿਸ ਤਰ੍ਹਾਂ ਤੁਸੀਂ ਦਾਅਵਾ ਕਰ ਰਹੇ ਹੋ ਕਿ ਇਸ ਵਾਰ ਲੋਕ ਤੁਹਾਡੇ ਤੇ ਭਰੋਸਾ ਕਰਨਗੇ, ਪਰ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਦੋ ਲੱਖ ਵੋਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਈ ਸੀ, ਬੇਸ਼ੱਕ ਉਹ ਤੀਜੇ ਨੰਬਰ ਤੇ ਰਹੇ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਦੋ ਲੱਖ ਵੋਟ ਤੁਹਾਨੂੰ ਪੈ ਗਈ, ਤੁਸੀਂ ਤੀਜੇ ਨੰਬਰ ਤੇ ਰਹੇ। ਪਰ ਇਸ ਵਾਰੀ bjp ਵੀ ਅੱਡ ਹੋ ਗਈ, ਅਕਾਲੀ ਦਲ ਵੀ ਅੱਡ ਹੋ ਗਿਆ। ਜਿਹੜਾ ਇੱਕ ਵੋਟ ਬੈਂਕ ਜਾਂ ਤੁਹਾਨੂੰ ਮਿਲਦਾ ਸੀ, ਆਮ ਆਦਮੀ ਪਾਰਟੀ ਨੂੰ ਮਿਲਦਾ ਸੀ, ਹੁਣ ਤੁਸੀਂ ਦੋਵੇਂ ਉਮੀਦਵਾਰ ਹੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦਾ ਵੀ ਇੱਕ ਆਧਾਰ ਬਣ ਗਿਆ, ਤੇ ਉਹਨੇ ਕੈਲਕੂਲੇਸ਼ਨ ਜਲੰਧਰ ਦੀ ਬਣੂਗੀ ਕਿਵੇਂ? ਕੀ ਹੋਏਗਾ? ਕੀ ਮਾਰਜਨ ਬਹੁਤ ਥੋੜਾ ਰਹਿਣ ਵਾਲਾ ਇਸ ਵਾਰੀ ਜਿੱਤ ਦਾ?
ਦੇਖੋ, ਜਿਹੜਾ ਹਰ ਹਰ ਇਲੈਕਸ਼ਨ ਨਵਾਂ ਇਲੈਕਸ਼ਨ ਹੁੰਦਾ, ਜਿੱਦਾਂ ਜੋ ਉੱਨੀ ਦੇ ਵਿੱਚ ਜੋ ਸੀਗਾ ਉਦੋਂ ਕੋਈ ਦਲ ਬਦਲੂਆਂ ਦਾ ਮੁੱਦਾ ਨਹੀਂ ਸੀਗਾ, ਉਦੋਂ ਇਹਨਾਂ ਪਾਰਟੀਆਂ ਦੀ ਜਿਹੜੀ ਕ੍ਰੈਡੀਬਿਲਟੀ ਇੰਨੀ ਖਤਮ ਨਹੀਂ ਹੋਈ ਸੀਗੀ। ਉਹਦੇ ਕਰਕੇ ਸਾਨੂੰ ਕਾਫੀ ਜਦੋਜਹਿਦ ਕਰਨੀ ਪਈ ਦੋ ਹਜ਼ਾਰ ਦੋ ਲੱਖ ਪੰਜ ਹਜ਼ਾਰ ਵੋਟ ਲੈਣ ਦੀ। ਜਿਹੜਾ ਬਾਈ ਦਾ ਇਲੈਕਸ਼ਨ ਹੈ ਅਸਲ 'ਚ ਉਹ ਚੇਂਜ ਦਾ, ਮਤਲਬ ਉੱਨੀ ਵੀ ਚੇਂਜ ਦੀ ਸੀ, ਉਦੋਂ ਲੋਕਾਂ ਨੇ ਸਾਨੂੰ ਚੇਂਜ ਮੰਨਿਆ, ਝਾੜੂ ਨੂੰ ਪੱਚੀ ਹਜ਼ਾਰ ਵੋਟ ਪਈ।
ਹੂੰ
ਬਾਈ ਦੀ ਵੀ ਚੇਂਜ ਦੀ ਸੀ, ਚਾਹੇ ਕੇਡਰ ਸਾਡਾ ਤਗੜਾ ਸੀ, ਪਰ ਚੇਂਜ ਦੇ ਹਿਸਾਬ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਦਲ ਮੰਨਿਆ।
ਹਾਂ
ਤੇ ਜਿਹੜਾ ਚੌਵੀ ਆ ਇਹ ਇਲੈਕਸ਼ਨ, ਇਹ ਮੰਨ ਲਓ ਇਸ ਵਾਰ ਨਵਾਂ ਇਲੈਕਸ਼ਨ ਆ ਤੇ ਇਹਦੇ ਵਿੱਚ ਦਲ ਬਦਲੂਆਂ ਦਾ ਮੁੱਦਾ ਮੇਨ ਆ ਵੀ ਲੋਕੀ ਨਾਰਾਜ਼ ਆ ਵੀ ਇਹ ਸਾਨੂੰ ਛੱਡ ਕੇ ਚਲੇ ਗਏ। ਜਿਹੜਾ ਉਹਨਾਂ ਨੂੰ ਲੱਗਦਾ ਵੀ ਬੰਦਾ ਗੱਦਾਰੀ ਕਰ ਰਿਹਾ, ਵੀ ਜੇ ਉਹ ਪਹਿਲੀ ਪਾਰਟੀ ਨੂੰ ਛੱਡ ਕੇ ਆ ਗਿਆ ਤਾਂ ਫਿਰ ਸਾਨੂੰ ਵੀ ਛੱਡ ਦਊਂਗਾ, ਜੇ ਪਹਿਲੀ ਪ੍ਰਤੀ ਇਮਾਨਦਾਰ ਨਹੀਂ ਸਾਡੇ ਪ੍ਰਤੀ ਵੀ ਇਮਾਨਦਾਰ ਨਹੀਂ ਰਹੂੰਗਾ। ਔਰ ਦੂਜੀ ਗੱਲ ਇਹ ਆ ਵੀ ਬਾਹਰੀ ਕੈਂਡੀਡੇਟ ਦਾ ਮੁੱਦਾ ਹੈ congress ਦਾ। ਤੀਜਾ ਇਹ ਆ ਵੀ ਕਿਰਦਾਰ ਦਾ ਬਹੁਤ ਕੁਐਸਚਨ ਆ। ਮਤਲਬ ਮੈਂ ਕਹਿੰਦਾ ਜੇ ਸੈਂਟਰ ਸਟੇਜ ਤੇ ਜਲੰਧਰ ਦਾ ਹੈਗਾ ਤੇ ਕਿਰਦਾਰ ਆ। ਤੁਸੀਂ ਆਮ ਆਦਮੀ ਪਾਰਟੀ ਦਾ ਦੇਖ ਲਓ, ਅੱਜ ਮੰਤਰੀ ਦੀ ਵੀਡੀਓ ਵਾਇਰਲ ਹੋ ਰਹੀ ਆ, ਜਿਹੜਾ congress ਦਾ ਕੈਂਡੀਡੇਟ ਚਰਨਜੀਤ ਸਿੰਘ Channi ਆ, ਉਹਦੇ ਮਤਲਬ ਔਰਤਾਂ ਦੇ ਸੰਬੰਧ ਦੇ ਵਿੱਚ ਜਿਹੜੇ ਮਤਲਬ ਮੁੱਦੇ ਉਹ ਸਾਹਮਣੇ ਆ ਰਹੇ ਆ, ਤੇ ਜਿਹੜਾ ਇਹ ਸਾਰਾ ਇਲੈਕਸ਼ਨ ਕਿਰਦਾਰ ਤੇ ਟਿਕਿਆ ਆ।
ਚਲੋ
ਤੇ ਅਸੀਂ ਆਪਣੇ ਆਪ ਤੇ ਹਮੇਸ਼ਾ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਦਾ ਕਿਰਦਾਰ ਦੇਖੋ ਤੇ ਉਹਦੇ ਮੁਕਾਬਲੇ ਸਾਡਾ, ਤੇ ਇਸ ਕਰਕੇ ਲੋਕ ਸਾਡਾ
ਤੁਸੀਂ ਤੁਸੀਂ ਆਪਣੇ ਕਿਰਦਾਰ ਨੂੰ ਕਿਵੇਂ ਬਚਾਇਆ ਦਲ ਬਦਲੂ ਵਾਲੇ ਕਿਰਦਾਰ ਤੋਂ?
ਨਹੀਂ ਸਾਡਾ
ਤੁਹਾਨੂੰ ਨਹੀਂ ਆਫਰਾਂ ਆਈਆਂ? ਅਕਾਲੀ ਦਲ ਵੀ ਕਹਿੰਦਾ ਤੁਹਾਨੂੰ ਆਫਰ ਦਿੰਦਾ ਸੀ, ਸ਼ਾਇਦ ਆਮ ਆਦਮੀ ਪਾਰਟੀ ਵੀ ਆਫਰ ਦਿੰਦੀ ਸੀ, ਤੁਹਾਨੂੰ ਨਹੀਂ ਕਦੀ ਆਫਰ ਆਈਆਂ ਕਿ ਐਡਾ ਸਟਰੋਂਗ ਕੈਂਡੀਡੇਟ ਹੈ?
ਦੇਖੋ ਮਾਰਕੀਟ ਵਿੱਚ ਸਾਰਾ ਮਾਲ ਤਾਂ ਵਿਕਣ ਵਾਲਾ ਨਹੀਂ ਹੁੰਦਾ ਨਾ, ਟਿਕਣ ਵਾਲਾ ਵੀ ਹੁੰਦਾ ਹੈਗਾ। ਇਸ ਕਰਕੇ ਇਸ ਕਰਕੇ ਟਿਕਣ ਇਹ ਜਿਹੜੇ ਵਿਕਣ ਵਾਲੇ ਲੋਕਾਂ ਲਈ ਤਦੇ ਟਿਕਣ ਵਾਲੇ ਆ ਗਏ ਆ। ਤੇ ਇਸ ਕਰਕੇ ਅਸੀਂ ਤਾਂ ਇਹ ਸੋਚਿਆ ਵੀ ਤੁਸੀਂ ਦੇਖੋ ਇੰਨੀ ਧੁੱਪ ਆ, ਜੇ ਵਰਕਰ ਇੰਨੀ ਮਿਹਨਤ ਕਰਕੇ ਸਾਨੂੰ ਓਨਰ ਕਰ ਰਹੇ ਆ, ਸਾਡੇ ਨਾਲ ਚੱਲ ਰਹੇ ਆ, ਪਾਣੀ ਦੇ ਰਹੇ ਆ, ਕੋਈ ਸਾਈਕਲਾਂ ਚੱਲਿਆ, ਤੇ ਮੈਂ ਕਹਿੰਦਾ ਇਹ ਦੁਨੀਆ ਦੀ ਸਭ ਤੋਂ ਵੱਡੀ ਵੱਡੀ ਮਕਾਰੀ ਹੋਊਗੀ ਜੇ ਕੋਈ ਬੰਦਾ ਆਪਣੇ ਵਰਕਰਾਂ ਨੂੰ ਦਗਾ ਕਰਕੇ ਜਾਊਗਾ।
ਪਰ ਮੈਂ ਉਹੀ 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 ਸੁਣਨਾ ਚਾਹੁੰਦਾ ਤੁਹਾਡੇ ਕੋਲੋਂ ਕਿ ਕਿਵੇਂ ਚਾਰ ਚਾਰ ਪਾਰਟੀਆਂ ਆ ਗਈਆਂ, ਚਾਰਾਂ ਪਾਰਟੀਆਂ ਨੂੰ ਜਲੰਧਰ ਚ ਉਮੀਦਵਾਰ ਚਾਹੀਦੇ ਸੀਗੇ, congress ਨੇ ਵੀ ਬਾਹਰੋਂ ਲਿਆਂਦਾ ਏ, ਆਮ ਆਦਮੀ ਪਾਰਟੀ ਨੂੰ ਵੀ ਲਿਆਣੇ ਪਏ, ਅਕਾਲੀ ਦਲ ਨੂੰ ਵੀ ਬਾਹਰੋਂ ਉਮੀਦਵਾਰ ਲਿਆਣੇ ਪਏ, ਫਿਰ bjp ਨੂੰ ਵੀ ਬਾਹਰੋਂ ਉਮੀਦਵਾਰ ਲਿਆਣੇ ਪਏ। Balwinder Kumar bsp 'ਚ ਕਿਵੇਂ ਟਿਕੇ ਨੇ? ਜਿੱਤਦੀ ਤੇ ਪਈ ਨਹੀਂ ਸੀਗੀ ਅਜੇ bsp, ਫਿਰ ਵੀ ਆਪਾਂ ਇਹ ਤਾਂ ਨਹੀਂ ਨਾ ਕਹਿ ਸਕਦੇ ਕਿ ਉਹਨਾਂ ਪਾਰਟੀਆਂ ਦਾ ਮੁਕਾਬਲਾ bsp ਨੇ ਕਰ ਲਿਆ। ਜਦੋਂ ਤੱਕ ਨਤੀਜਾ ਨਹੀਂ ਆਉਂਦਾ ਉਦੋਂ ਤੱਕ ਤੇ ਆਪਾਂ ਇਹ ਮੰਨ ਕੇ ਚੱਲੀਏ। ਤੇ ਕਦੀ ਤੁਹਾਡਾ ਦਿਲ ਨਹੀਂ ਕੀਤਾ ਜਾਂ ਤੁਸੀਂ ਕਿਵੇਂ ਆਪਣੇ ਆਪ ਨੂੰ ਇਸੇ ਪਾਰਟੀ ਤੱਕ ਸੀਮਿਤ ਰੱਖਿਆ ਹੋਇਆ ਕਿਉਂ?
ਦੇਖੋ ਮਸਲਾ ਮੰਨ ਲਓ, ਦੇਖੋ ਮੈਂ ਕਦੀ ਨਿੱਜ ਲਈ ਨਹੀਂ ਆਇਆ। ਮੰਨ ਲਓ ਅਸੀਂ ਸਾਡੀ ਲਾਈਫ, ਜਦੋਂ ਮੈਂ ਹਿੰਦੁਸਤਾਨ ਟਾਈਮਸ ਤੇ ਮੈਂ ਪੱਤਰਕਾਰੀ ਛੱਡ ਕੇ ਆਇਆ ਸੀ ਅਲਟਰਨੇਟਿਵ ਮੀਡੀਆ ਲਈ, ਤੇ ਉਦੋਂ ਕੋਈ ਚੋਣਾਂ ਨਹੀਂ ਸੀਗੀਆਂ, ਉਦੋਂ ਕੋਈ ਇਲੈਕਸ਼ਨ ਨਹੀਂ ਸੀਗਾ। ਤੇ ਉਦੋਂ ਸਾਡਾ ਇਹ ਸੀ ਵੀ ਜਿਹੜੀ ਸਾਡੀ ਸਮਝ ਆ ਵੀ ਸੁਸਾਇਟੀ ਦੇ ਇੰਨੇ ਮਸਲੇ ਹੈਗੇ ਆ ਵੀ ਅਸੀਂ ਸੁਸਾਇਟੀ ਦੇ ਲਈ ਆਪਣੇ ਆਪ ਨੂੰ ਲਗਾਈਏ। ਤੇ ਜਦੋਂ ਮੈਂ ਪਹਿਲੀ ਨੌਕਰੀ ਛੱਡੀ ਉਦੋਂ ਕੋਈ ਇਲੈਕਸ਼ਨ ਨਹੀਂ ਸੀਗੇ। ਜਦੋਂ ਦੋ ਹਜ਼ਾਰ ਚੌਦਾਂ ਦੇ ਮੈਂ ਸਰਕਾਰੀ ਨੌਕਰੀ ਛੱਡੀ ਉਦੋਂ ਵੀ ਕੋਈ ਇਲੈਕਸ਼ਨ ਨਹੀਂ ਸੀ। ਤੇ ਅਸੀਂ ਮਤਲਬ ਐਮਪੀ ਐਮਐਲਏ ਬਣਨ ਦੇ ਮੱਦੇਨਜ਼ਰ ਆਏ ਨਹੀਂ, ਅਸੀਂ ਸੁਸਾਇਟੀ ਨੂੰ ਸਰਵ ਕਰਨ ਆਏ ਆ ਵੀ ਇਸ ਸੁਸਾਇਟੀ 'ਚ ਅਸੀਂ ਰਹਿੰਦੇ ਆ ਤੇ ਇਸ ਸੁਸਾਇਟੀ ਤੋਂ ਅਸੀਂ ਬਹੁਤ ਕੁਝ ਲਿਆ ਆ। ਸਾਡੀ ਜ਼ਿੰਦਗੀ ਨੂੰ ਇੱਥੇ ਤੱਕ ਲਿਆਉਣ ਦੇ ਲਈ ਸਾਡੀ ਜ਼ਿੰਦਗੀ ਦੇ ਵਿੱਚ ਸੁਸਾਇਟੀ ਨੇ ਬਹੁਤ ਕੰਟਰੀਬਿਊਟ ਕੀਤਾ ਆ। ਤੇ ਅਸੀਂ ਇਸ ਸੁਸਾਇਟੀ ਵਿੱਚੋਂ ਪੜ੍ਹ ਲਿਖ ਗਏ ਆ, ਯੂਨੀਵਰਸਿਟੀ ਪੜ੍ਹ ਕੇ ਆਏ ਆ, ਤੇ ਅਸੀਂ ਸੁਸਾਇਟੀ ਨੂੰ ਸਰਵ ਕਰੀਏ ਤੇ ਇਸ ਨਜ਼ਰੀਏ ਨਾਲ ਆਏ ਆ। ਤੇ ਇਸ ਨਜ਼ਰੀਏ ਨਾਲ ਅਸੀਂ ਸੋਚੀਦਾ ਤੇ ਇਦਾਂ ਨਹੀਂ ਸੋਚੀਦਾ ਵੀ ਸੁਸਾਇਟੀ ਨੂੰ ਪਿਛਾਂ ਧੱਕ ਕੇ ਕੋਈ ਅਸੀਂ ਆਪਣਾ ਫਾਇਦਾ ਲੈਣ ਚਲੇ ਜਾਈਏ। ਤੇ ਇਹ ਸੋਚ ਦੇ ਮਹਿਜ਼ ਅਸੀਂ ਜਿੰਨੇ ਵੀ ਸਾਨੂੰ ਆਫਰ ਆ ਅਸੀਂ ਰਿਜੈਕਟ ਕੀਤੇ ਆ, ਕਿਉਂਕਿ ਅਸੀਂ ਆਪਣੀ ਜਿਹੜੀ ਸੁਸਾਇਟੀ ਆ ਉਹਦੇ ਪ੍ਰਤੀ ਕਮਿਟਮੈਂਟ ਰਹਿਣਾ, ਨਾ ਕਿ ਕੋਈ ਆਪਣੇ ਨਿੱਜੀ ਹਿੱਤ ਦੇ।
ਕੀ ਵਿਜ਼ਨ ਕੀ ਹੈ ਤੁਹਾਡਾ? ਜੇ ਲੋਕ ਤੁਹਾਨੂੰ ਲੋਕ ਸਭਾ ਭੇਜ ਦਿੰਦੇ ਨੇ ਜਲੰਧਰ ਦੇ, ਤਾਂ ਤੁਹਾਡਾ ਪਹਿਲ ਦੇ ਆਧਾਰ ਤੇ ਤੁਸੀਂ ਕੀ ਮੈਨੀਫੈਸਟੋ ਬਣਾਇਆ ਜਲੰਧਰ ਦੇ ਲਈ?
ਦੇਖੋ ਪਹਿਲੀ ਗੱਲ ਤੇ ਇਹ ਆ ਵੀ ਉਹੀ ਬੰਦਾ ਲੋਕਾਂ ਨੂੰ ਵਧੀਆ ਸੇਵਾ ਕਰ ਸਕਦਾ ਜਿਹਦਾ ਕੋਈ ਨਿੱਜ ਨਹੀਂ ਹੈਗਾ, ਬਈ ਨਿੱਜ ਨਿੱਜੀ ਏਜੰਡਾ ਨਹੀਂ ਹੈਗਾ, ਜਿਹੜਾ ਲੋਕਾਂ ਨੂੰ ਸਮਰਪਿਤ ਆ। ਇਸ ਕਰਕੇ ਅਸੀਂ ਲਗਾਤਾਰ ਲੋਕਾਂ ਨੂੰ ਸਮਰਪਿਤ ਹੋ ਕੇ ਕੰਮ ਕੀਤਾ। ਦੂਜਾ ਇਹ ਆ ਵੀ ਜਦੋਂ ਅਸੀਂ ਜਿਹੜਾ ਪ੍ਰਸ਼ਾਸਨ ਸਾਡੇ ਕੋਲ ਆਊਗਾ, ਲੋਕ ਸਾਨੂੰ ਡਿਸੀਜਨ ਮੇਕਰ ਬਣਾਉਂਦੇ ਆ, ਤੇ ਸਾਡੀ ਕੋਸ਼ਿਸ਼ ਇਹ ਰਹੇਗੀ ਵੀ ਨਾ ਤਾਂ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਹੋਵੇ, ਜਿੱਦਾਂ ਬਾਕੀ ਪਾਰਟੀਆਂ ਨੇ ਕੀਤਾ, congress ਨੇ ਕੀਤਾ, ਲੋਕਾਂ ਦੇ ਖਿਲਾਫ ਹੀ ਮਸ਼ੀਨਰੀ ਵਰਤੀ, ਆਪ ਨੇ ਵੀ ਇਦਾਂ ਹੀ ਵਰਤੀ ਹੈਗੀ ਆ, bjp ਨੇ ਸੈਂਟਰ ਲੈਵਲ ਤੇ ਵਰਤੀ। ਤੀਜਾ ਵੀ ਜਿਹੜੇ ਲੋਕਾਂ ਦੇ ਸਾਧਨ ਆ ਵੀ ਉਹ ਅਸੀਂ ਲੁੱਟ, ਜਦੋਂ ਅਸੀਂ ਲੋਕਾਂ ਨੂੰ ਸਮਰਪਿਤ ਆ ਤੇ ਉਹਦੇ ਵਿੱਚ ਕਰਪਸ਼ਨ ਨਾ ਕਰੀਏ, ਸਾਧਨ ਲੋਕਾਂ ਦੀ ਲਗਾਈਏ ਤੇ ਲੋਕਾਂ ਦੀ ਜਿਹੜੀ ਲਾਈਫ ਆ, ਚਾਹੇ এনवायरमेਂਟ ਦਾ ਇਸ਼ੂ ਆ, ਲਾਅ ਐਂਡ ਆਰਡਰ the, health ਸਭ ਤੋਂ ਵੱਡਾ ਮੁੱਦਾ ਜਲੰਧਰ ਦਾ ਹੈਲਥ ਦਾ ਆ, ਬਹੁਤ ਕ੍ਰਾਈਸਿਸ ਆ, ਐਜੂਕੇਸ਼ਨ ਆ, ਰੁਜ਼ਗਾਰ ਦੇ ਮੌਕੇ ਹੈ ਨਹੀਂ, ਤੇ ਸਾਰੇ ਮੁੱਦਿਆਂ ਤੇ ਅਸੀਂ ਕੰਮ ਕਰੀਏ ਔਰ ਬਿਨਾਂ ਸੱਤਾ ਤੋਂ ਵੀ ਅਸੀਂ ਇਹਨਾਂ ਤੇ ਕਰਦੇ ਰਹੇ ਹਾਂ।
ਮੈਂ ਜਾਣਨਾ ਚਾਹੁੰਦਾ ਕਿ Balwinder Kumar ਜੀ, ਤੁਹਾਡੀ ਜੇ ਤੁਸੀਂ ਮੁਕਾਬਲਾ ਕਰ ਰਹੇ ਹੋ ਤਾਂ ਫਿਰ ਤੁਹਾਡਾ ਸਭ ਤੋਂ ਵੱਡਾ ਅਸਰ ਕਿਹੜੇ ਉਮੀਦਵਾਰ ਤੇ ਪੈਣ ਵਾਲਾ? ਕੀ ਤੁਸੀਂ congress ਦੀ ਵੋਟ ਬੈਂਕ ਨੂੰ ਆਪਣੇ ਵੱਲ ਲੈ ਕੇ ਜਾਣਾ ਹੈ ਜਾਂ ਆਮ ਆਦਮੀ ਪਾਰਟੀ ਦੇ ਵੋਟ ਬੈਂਕ ਲਈ ਤੁਸੀਂ ਘਾਤਕ ਸਾਬਤ ਹੋਵੋਗੇ? bjp ਦੇ ਵੋਟ ਬੈਂਕ ਤੇ ਤੁਸੀਂ ਕਿਵੇਂ ਰਣਨੀਤੀ ਬਣਾਈ ਹੈ ਜਾਂ ਫਿਰ ਅਕਾਲੀ ਦਲ ਜਿਹੜਾ ਤੁਹਾਡਾ ਅਲਾਈਅੰਸ ਵੀ ਰਿਹਾ, ਕਿਹੜੇ ਵੋਟ ਬੈਂਕ ਤੇ ਸਭ ਤੋਂ ਵੱਧ ਤੁਹਾਡਾ ਅਸਰ ਹੋਣ ਵਾਲਾ?
ਦੇਖੋ, ਮੈਂ ਅਸੀਂ ਪਾਰਟੀਆਂ ਦੇ ਮੱਦੇਨਜ਼ਰ ਹੀ ਮੈਂ ਸੋਚਦਾ ਜਦੋਂ ਅਸੀਂ ਇਲੈਕਸ਼ਨ ਲੜੀਦਾ। ਉੱਨੀ ਦੇ ਵਿੱਚ ਵੀ ਜਦੋਂ ਅਸੀਂ ਇਲੈਕਸ਼ਨ ਲੜਿਆ, ਦੋ ਲੱਖ ਵੋਟ ਪਤਾ ਨਹੀਂ ਕਿਹੜੀ ਪਾਰਟੀ ਦੀ ਆ ਗਈ। ਮਤਲਬ ਇਦਾਂ ਕਿਸੇ ਕੋਈ ਵੀ ਜਿਹੜਾ ਵੋਟਰ ਆ ਕਿਸੇ ਵੀ ਪਾਰਟੀ ਦੀ ਜੇਬ 'ਚ ਨਹੀਂ ਆ। ਤੇ ਆਪਾਂ ਟ੍ਰੈਡੀਸ਼ਨਲ ਢੰਗ ਨਾਲ ਸੋਚਦੇ ਆ। ਜਿਹੜਾ ਮੈਂ ਇਲੈਕਸ਼ਨ ਲੜ ਕੇ ਆਪਣਾ ਐਕਸਪੀਰੀਅੰਸ ਜੋ ਦੇਖਿਆ ਵੀ ਕਿਸੇ ਕੋਈ ਵੀ ਵੋਟਰ ਕਿਸੇ ਦੀ ਪਾਰਟੀ ਜੇਬ 'ਚ ਨਹੀਂ ਆ। ਇਵਨ ਤੁਸੀਂ bjp ਦਾ ਵੀ ਲਾ ਲਓ, ਚਾਹੇ ਅਕਾਲੀ ਦਲ ਦਾ ਵੀ ਲਾ ਲਓ, congress ਦਾ ਲਾ ਲਓ, ਇਵਨ ਬਸਪਾ ਦਾ ਵੀ ਲਾ ਲਓ, ਜੇ ਲੋਕ ਜਲੰਧਰ ਦੇ ਲੋਕਾਂ ਨੂੰ ਜਿਹਦੇ ਤੋਂ ਉਮੀਦ ਲੱਗੂਗੀ, ਜਿਹਦੇ ਤੋਂ ਉਹਨੂੰ ਲੱਗੂਗਾ ਵੀ ਇਹ ਸਾਡੀ ਲਾਈਫ 'ਚ ਵਧੀਆ ਸੁਧਾਰ ਲਿਆ ਸਕਦਾ, ਤੇ ਉਹਦੇ ਵੱਲੋਂ ਨਹੀਂ ਚਲੇ ਜਾਣਾ। ਤੇ ਇਸ ਕਰਕੇ ਜਿੰਨਾ ਅਸੀਂ ਆਪਣੇ ਆਪ ਨੂੰ ਲੋਕਾਂ ਦੇ ਪ੍ਰਤੀ ਚੰਗਾ ਪੇਸ਼ ਕਰਾਂਗੇ, ਆਪਣਾ ਦੱਸਾਂਗੇ ਵੀ ਅਸੀਂ ਤੁਹਾਡੇ ਲਈ ਵਧੀਆ ਕੰਮ ਕਰਨ ਵਾਲੇ ਹੈਗੇ ਆ। ਤੁਸੀਂ ਆਮ ਆਦਮੀ ਪਾਰਟੀ ਦਾ ਕੇਸ ਦੇਖ ਲਓ, ਜਦੋਂ ਲੋਕਾਂ ਦਾ ਏਜੰਡਾ ਉਹਨਾਂ ਨੂੰ ਬਾਈ ਠੀਕ ਲੱਗਾ, ਹਾਲਾਂਕਿ ਉਹ ਤੇ ਪੂਰਾ ਨਹੀਂ ਉਤਰੇ, ਤੇ ਸਾਰੀਆਂ ਕਿਸੇ ਵੀ ਪਾਰਟੀ ਕੋ ਆਪਣਾ ਵੋਟ ਨਹੀਂ ਬਚਿਆ। ਜੋ ਪੰਜਾਬ ਦਾ ਅੱਜ ਇਹ ਇਹ ਹਾਲਾਤ ਆ ਵੀ ਪੰਜਾਬ ਦੇ ਲੋਕ ਪਰੇਸ਼ਾਨ ਆ, ਜਿੱਥੋਂ ਉਹਨਾਂ ਨੂੰ ਉਮੀਦ ਦਿਸਦੀ ਆ, ਜਿੱਥੋਂ ਉਹਨਾਂ ਨੂੰ ਕ੍ਰੈਡੀਬਿਲਟੀ ਦਿਸਦੀ ਆ ਵੀ ਹਾਂ ਵੀ ਇਹ ਬੰਦਾ ਸਾਡੇ ਲਈ ਕੁਝ ਕਰ ਸਕਦਾ, ਤੇ ਸਾਰੇ ਹੀ ਵਰਗਾਂ ਦੇ ਸਾਰੀ ਹੀ ਪਾਰਟੀਆਂ ਦਾ ਵੋਟਰ ਸਾਡੇ ਨਾਲ ਆ ਸਕਦਾ ਆ। ਤੇ ਉੱਨੀ ਵਿੱਚ ਵੀ ਆਇਆ ਸੀ ਔਰ ਚੌਵੀ ਵਿੱਚ ਵੀ ਸਾਰੀਆਂ ਪਾਰਟੀਆਂ ਦਾ ਜਿਹੜਾ ਕੋਈ ਚੰਗਾ ਬਦਲ ਚਾਹੁੰਦਾ ਉਹ ਸਾਡੇ ਨਾਲ ਆਉਂਦਾ।
ਦੋ ਹਜ਼ਾਰ ਬਾਈ ਚ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਅਲਾਈਅੰਸ ਕੀਤਾ, ਹੁਣ ਤੁਸੀਂ ਫਿਰ ਵੱਖਰੇ ਵੱਖਰੇ ਹੋ ਗਏ ਹੋ। ਲੋਕਾਂ ਦੇ ਵਿੱਚ ਜਾਂ ਤੁਹਾਡਾ ਜਿਹੜੇ ਸਮਰਥਕ ਨੇ ਉਹਨਾਂ 'ਚ ਨਾਰਾਜ਼ਗੀ ਤੇ ਨਹੀਂ ਰਹੂਗੀ ਕਿ ਕਦੀ ਅਲਾਈਅੰਸ ਕਰ ਲਿਆ, ਕਦੀ ਤੋੜਤਾ?
ਨਹੀਂ, ਅਸੀਂ ਜਨਰਲੀ ਅਸੀਂ ਅਲਾਈਅੰਸ ਨਹੀਂ ਕਰੀਦਾ, ਸਿਰਫ ਇੱਕ ਵਾਰ ਐਕਸਪੈਰੀਮੈਂਟ ਹੋਇਆ, ਪਰ ਉਹਦੇ ਵਿੱਚ ਵੀ ਅਸੀਂ ਨਹੀਂ ਬ੍ਰੇਕ ਕੀਤਾ। ਜਦੋਂ ਉਹਨਾਂ ਨੇ ਆਪਣਾ ਇੱਕ ਉਹਨਾਂ ਦਾ ਏਜੰਡਾ ਸੀ ਇੱਕ bjp ਨਾਲ ਜਾਣਾ, ਸਾਡਾ ਕੇਡਰ ਨਹੀਂ ਜਾਣਾ ਚਾਹੁੰਦਾ ਸੀ, ਤੇ ਇਸ ਕਰਕੇ ਅਸੀਂ ਇਕੱਲੇ ਹੋਏ। ਪਰ ਲੋਕਾਂ ਦੇ ਵਿੱਚ ਦੇਖੋ ਇਸ਼ੂ ਤਾਂ ਇਹ ਆ ਵੀ ਸਾਡਾ ਏਜੰਡਾ ਕਲੀਅਰ ਹੋਣਾ ਚਾਹੀਦਾ, ਤੇ ਏਜੰਡਾ ਕਲੀਅਰ ਆ। ਲੋਕਾਂ 'ਚ ਨਾਰਾਜ਼ਗੀ ਤਾਂ ਜਾਊਗੀ ਜਿਹਨਾਂ ਲੱਗਦਾ ਵੀ ਪਾਰਟੀ ਦੀ ਲੀਡਰਸ਼ਿਪ ਜਾਂ Balwinder Kumar ਹੋਣੀ ਜੋ ਕਹਿੰਦੇ ਸੀ ਉਹ ਕਰ ਨਹੀਂ ਰਹੇ, ਤੇ ਅਸੀਂ ਜੋ ਕਿਹਾ ਉਹ 'ਤੇ ਅਸੀਂ ਰਹੇ ਹਾਂ, ਪਾਰਟੀ ਪ੍ਰਤੀ ਕਮਿਟਡ ਰਹੇ ਹਾਂ, ਵਰਕਰਾਂ ਪ੍ਰਤੀ ਰਹੇ ਹਾਂ, ਤੇ ਆਪਣਾ ਜਲੰਧਰ ਦਾ ਜਿੰਨਾ ਸਮਾਜ ਆ ਉਹਦੇ ਸਾਰੇ ਵਰਗਾਂ ਦੇ ਪ੍ਰਤੀ ਕਮਿਟਮੈਂਟ ਕਮਿਟਡ ਰਹੇ ਹਾਂ ਔਰ ਉਹਦੇ ਲਈ ਅਸੀਂ ਕੰਮ ਕੀਤਾ ਆ। ਔਰ ਕਿਸੇ ਵੀ ਵਰਗ ਦੇ ਵਿੱਚ ਮੈਨੂੰ ਲੈ ਕੇ ਕੋਈ ਐਨਮਿਟੀ ਨਹੀਂ ਹੈਗੀ, ਕੋਈ ਸਾਡੇ ਖਿਲਾਫ ਕੋਈ ਮੁੱਦਾ ਨਹੀਂ ਹੈਗਾ, ਕਿਉਂਕਿ ਅਸੀਂ ਚੰਗਾ ਰਵੱਈਆ, ਸਾਡਾ ਇੱਕ ਵਧੀਆ ਰਿਲੇਸ਼ਨ ਆਪਣੀ ਸੁਸਾਇਟੀ ਨਾਲ ਰਹੇ ਆ, ਇਸ ਕਰਕੇ ਸਭ ਕੁਝ ਠੀਕ ਆ ਕੋਈ।
ਪਰ ਨੈਸ਼ਨਲ ਲੈਵਲ ਤੇ bsp ਜਿਵੇਂ ਕਮਜ਼ੋਰ ਹੋ ਗਈ, ਕਈ ਕਦੀ ਮਾਇਆਵਤੀ ਆਪਣੇ ਭਤੀਜੇ ਨੂੰ ਆਨੰਦ ਨੂੰ ਆਪਣਾ ਉੱਤਰਾਧਿਕਾਰੀ ਬਣਾਉਂਦੇ ਨੇ, ਫਿਰ ਉਹਨੂੰ ਬਾਹਰ ਕੱਢ ਦਿੰਦੇ ਨੇ। ਪਾਰਟੀ ਨੈਸ਼ਨਲ ਲੈਵਲ ਤੇ ਤੁਹਾਡੀ ਕਮਜ਼ੋਰ ਹੋ ਗਈ, ਕੀ ਕਾਰਨ ਉਹਦਾ?
ਦੇਖੋ, ਇਹ ਕਮਜ਼ੋਰੀ ਨਹੀਂ, ਇਹ ਇੱਕ ਪਰਸੈਪਸ਼ਨ ਹੈਗੀ ਆ। ਲੋਕ ਕੋਈ ਵੀ ਆਈਡੀਆ ਹੈਗਾ ਆ, ਤੁਸੀਂ ਦੇਖੋ ਬੜ ਬੜੀਆਂ ਪਾਰਟੀਆਂ ਹਾਰ ਜਾਂਦੀਆਂ, ਜਿਹੜੇ ਨਵੀਆਂ ਧਿਰਾਂ ਡਿਵੈਲਪ ਹੋ ਜਾਂਦੀਆਂ ਆ। ਇਸ ਕਰਕੇ ਕੋਈ ਵੀ ਸਥਿਤੀ ਸਦੀਵੀਂ ਨਹੀਂ ਰਹਿੰਦੀ। ਕਿਸੇ ਇਲੈਕਸ਼ਨ ਤੁਸੀਂ ਬਹੁਤ ਗੇਨ ਕਰਦੇ ਆ, ਕਿਸੇ ਇਲੈਕਸ਼ਨ ਤੁਸੀਂ ਲੋਜ਼ ਕਰ ਜਾਂਦੇ ਆ, ਤੇ ਹਰ ਇਲੈਕਸ਼ਨ ਵਿੱਚ ਅਲੱਗ-ਅਲੱਗ ਸਰਕਮਸਟੈਂਸਸ ਹੁੰਦੀਆਂ ਤੇ ਹਰ ਇਲੈਕਸ਼ਨ ਵਿੱਚ ਹਰੇਕ ਧਿਰ ਕੋ ਮੌਕਾ ਹੁੰਦਾ ਆ, ਤੇ ਕੋਈ ਵੀ ਧਿਰ ਜਿਹੜੀ ਵਧੀਆ ਏਜੰਡਾ ਪੇਸ਼ ਕਰੂੰਗੀ। ਔਰ ਅਸੀਂ ਯੂਪੀ 'ਚ ਦੁਬਾਰਾ ਗੇਨ ਕਰ ਰਹੇ ਹਾਂ ਪੂਰੇ, ਈਵਨ ਪੂਰੇ ਪੰਜਾਬ 'ਚ ਤੁਸੀਂ ਦੇਖੋ ਸਾਡੀ ਨਵਾਂ ਸ਼ਹਿਰ ਦੀ ਰੈਲੀ ਆ, ਇਦਾਂ ਦੀ ਧੁੱਪ ਵਿੱਚ ਹੋਈ, ਤੇ ਬਦਲੇ ਹਾਲਾਤਾਂ ਦੇ ਵਿੱਚ ਬਸਪਾ ਫਿਰ ਬਸਪਾ ਦਾ ਜਿਹੜਾ ਏਜੰਡਾ ਆ, ਲੋਕ ਪੱਖੀ ਨੀਤੀਆਂ ਆ, ਉਹ ਦੁਬਾਰਾ ਲੋਕ ਉਹਨਾਂ ਨੂੰ ਮਾਨਤਾ ਦੇ ਰਹੇ ਆ ਔਰ ਅਸੀਂ ਮੁੜ ਜਿਹੜਾ ਇਸ ਇਲੈਕਸ਼ਨ ਸੈਂਟਰ ਸਟੇਜ 'ਚ ਜਾ ਰਹੇ ਹਾਂ।
ਤੁਹਾਡਾ ਬਾਕੀ ਉਮੀਦਵਾਰਾਂ ਬਾਰੇ ਚਰਨਜੀਤ ਸਿੰਘ Channi ਕਹਿੰਦੇ ਨੇ ਕਿ ਘਰ ਘਰ ਚੱਲੂਗੀ ਗੱਲ, Channi ਕਰੂਗਾ ਜਲੰਧਰ ਦੇ ਮਸਲੇ ਹੱਲ।
ਨਹੀਂ, ਉਹ ਤਾਂ ਦੇਖੋ ਸਾਰੀ congress ਸਰਕਾਰ ਰਹੀ ਆ, ਦੋ ਟਰਮਾਂ ਨੂੰ ਛੱਡ ਕੇ ਸਾਰੇ ਇੱਥੇ ਐਮਪੀ ਰਹੇ ਆ, ਤੇ ਜੇ ਉਹਨਾਂ ਦੇ ਲਗਾਤਾਰ ਐਮਪੀ ਬਣਨ ਦੇ ਬਾਅਦ ਵੀ ਲੋਕਾਂ ਦੇ ਮਸਲੇ ਆ ਤੇ ਫਿਰ ਉਹਨਾਂ ਦੀ ਪਾਰਟੀ ਦੇ ਅਸਫਲਤਾਵਾਂ ਦੇ ਮਸਲੇ ਹੀ ਆ, ਤੇ ਜੇ ਉਹਨੀ ਹੱਲ ਕਰਨੇ ਹੁੰਦੇ ਤਾਂ ਜਲੰਧਰ ਦੇ ਮਸਲੇ ਨਹੀਂ ਰਹਿਣੇ ਚਾਹੀਦੇ ਸੀ, ਕਿਉਂਕਿ ਸਭ ਤੋਂ ਵੱਧ ਤਾਂ ਮੌਕੇ ਉਹਨਾਂ ਨੂੰ ਮਿਲੇ ਆ। ਉਹ ਤਾਂ ਤਾਂ ਕਹਿਣ ਵੀ ਬਾਕੀ ਪਾਰਟੀਆਂ ਰੂਲ ਸੀ, congress ਨੂੰ ਮੌਕਾ ਨਹੀਂ ਮਿਲਿਆ ਤੇ ਉਹਨਾਂ ਦੇ ਮਸਲੇ ਪਾਏ ਤਾਂ ਅਸੀਂ ਹੱਲ ਕਰਾਂਗੇ। ਜੇ ਉਹਨਾਂ ਦੇ ਇੰਨੇ ਰੂਲ ਦੇ ਬਾਅਦ ਵੀ ਮਸਲੇ ਹੈਗੇ ਤਾਂ ਫਿਰ ਮਸਲੇ ਤਾਂ ਉਹਨਾਂ ਦੀ ਪਾਰਟੀ ਦੇ ਆ, ਤੇ ਜੇ ਉਹ ਹੱਲ ਨਹੀਂ ਕਰ ਸਕੇ ਤਾਂ ਫਿਰ ਉਹ ਆਪ ਇਹਦੇ ਲਈ ਜ਼ਿੰਮੇਵਾਰ ਆ।
ਆਮ ਆਦਮੀ ਪਾਰਟੀ ਦੇ ਪਵਨ ਕੁਮਾਰ Tinu, ਆਮ ਆਦਮੀ ਪਾਰਟੀ ਕਹਿੰਦੀ ਦੋ ਸਾਲ ਆਪਾਂ ਬਹੁਤ ਵਧੀਆ ਕੰਮ ਕੀਤੇ, ਇਮਾਨਦਾਰੀ ਨਾਲ ਕੰਮ ਕੀਤੇ, ਸੰਸਦ 'ਚ ਵੀ ਭਗਵੰਤ ਮਾਨ। ਪਵਨ Tinu ਦਾ ਵੋਟ ਬੈਂਕ ਅਕਾਲੀ ਦਲ ਨਾਲ ਵੀ ਹੈ, ਫਿਰ ਤੁਹਾਡਾ ਪੁਰਾਣੇ ਉਹ ਬਸਪਾ ਦੇ ਵੀ ਸਾਥੀ ਰਹੇ ਨੇ, ਤੁਸੀਂ ਸ਼ਾਇਦ ਉਦੋਂ ਤਾਂ ਨਹੀਂ ਜੁਆਇਨ ਕੀਤਾ ਹੋਊਗਾ, ਪਰ ਉਹ ਬਸਪਾ 'ਚ ਰਹੇ ਉਦੋਂ, ਤੇ ਉਹਨਾਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਵੀ ਜਿਹੜਾ ਕੋਈ ਬੰਦਾ ਕਿਸੇ ਦੀ ਜੇਬ 'ਚ ਨਹੀਂ ਹੁੰਦਾ, ਨਾ ਉਹ ਕਮਿਟ ਉਹਨੂੰ ਲੱਗਦਾ ਵੀ ਸਹੀ ਕਿਹੜਾ ਹੈਗਾ। ਇਸ ਕਰਕੇ ਜਿਹੜਾ ਚਾਹੇ ਉਹ ਪਾਰਟੀਆਂ 'ਚ ਰਹੇ ਹੈਗੇ, ਪਰ ਜਿਹੜਾ ਪਾਰਟੀ ਦਾ ਕੇਡਰ ਆ bsp ਦਾ, ਉਹ ਏਜੰਡੇ ਨਾਲ ਚੱਲਦਾ ਵੀ ਜਿਹੜਾ ਬੰਦਾ ਉਸ ਪਾਰਟੀ ਦੇ ਵਿੱਚ ਆ, ਜਿਹੜਾ ਉਹਨਾਂ ਦਾ ਏਜੰਡਾ ਲੈ ਕੇ ਚੱਲਦਾ ਉਹਦੇ ਨਾਲ ਰਹਿੰਦਾ ਹੈਗਾ।
ਮਹਿੰਦਰ ਸਿੰਘ KP ਬਾਰੇ, ਆਖਰੀ ਉਮੀਦਵਾਰ ਦਾ ਮੁਕਾਬਲੇ 'ਚ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਪਿੰਡਾਂ 'ਚ ਘੁੰਮਦੇ ਪਏ ਹੋ, ਪਿੰਡਾਂ 'ਚ ਘੁੰਮਦੇ ਪਏ ਹੋ, ਪਿੰਡਾਂ 'ਚ ਤੇ ਉਹਨਾਂ ਦਾ ਆਧਾਰ ਹੈਗਾ ਹੀ ਹੈ ਪਿੰਡਾਂ 'ਚ ਤਾਂ।
ਚਲੋ ਹੁਣ ਆਪਾਂ ਉਹਨਾਂ ਦੇ ਬਾਰੇ ਤਾਂ, ਹਾਂਜੀ, ਮੈਂ ਉਹੀ ਕਹਿ ਰਿਹਾ ਵੀ ਜਦੋਂ ਆਪਣੀ ਕੋਈ ਰੈਲੇਵੈਂਸ ਗਵਾ ਲਵੇ ਉਹਨਾਂ ਬਾਰੇ ਆਪਾਂ, ਉਹ ਇੱਕ ਸੀਨੀਅਰ ਲੀਡਰ ਆ ਚਲੋ, ਪਰ ਇਹ ਆ ਵੀ ਜਿਸ ਤਰ੍ਹਾਂ ਦਾ ਮਤਲਬ ਉਹਨਾਂ ਦੀ ਨੀਤੀਆਂ ਰਹੀਆਂ ਜਾਂ ਜਿਸ ਤਰ੍ਹਾਂ ਦਲ ਬਦਲੂ ਦਾ ਇਸ਼ੂ ਹੈਗਾ, ਤੇ ਦਲ ਬਦਲੂ ਦਾ ਇਸ਼ੂ ਕਿਸੇ ਵੀ ਪਾਰਟੀ ਨੂੰ ਪ੍ਰਭਾਵਿਤ ਕਰਦਾ ਤੇ ਕੈਂਡੀਡੇਟ ਦੀ ਇਮੇਜ ਵੀ ਇਮੇਜ ਨੂੰ ਵੀ ਖੋਰਾ ਲਗਾਉਂਦਾ। ਇਸ ਕਰਕੇ ਉਹ ਇਹ ਜਿਹੜਾ ਇਸ਼ੂ ਆ ਉਹਨਾਂ ਦੇ ਖਿਲਾਫ ਵੀ ਜਲੰਧਰ 'ਚ ਹੈਗਾ।
ਆਖਰੀ ਸਵਾਲ, ਕਰਤਾਰਪੁਰ ਤੋਂ ਵਿਧਾਇਕ ਔਰ ਮੰਤਰੀ ਬਲਕੌਰ ਸਿੰਘ ਦੀ ਇਸ ਵੇਲੇ ਸੋਸ਼ਲ ਮੀਡੀਆ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਉਹਨਾਂ ਦਾ ਇੱਕ ਵੀਡੀਓ, ਆਪੱਤੀਜਨਕ ਵੀਡੀਓ ਜਿਹੜੀ ਆ ਵਾਇਰਲ ਹੋ ਗਈ ਹੈ ਇਲੈਕਸ਼ਨ ਦੇ ਵਿੱਚ। ਇੱਕ ਹੁਣ ਅਖੀਰਲੇ ਸਮੇਂ 'ਚ ਇਹ ਮੁੱਦਾ ਬਣ ਗਿਆ, ਜਲੰਧਰ ਦਾ ਹੀ ਇਹ ਮੁੱਦਾ ਮੇਨ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਤੁਹਾਨੂੰ ਆਪ ਹੀ ਸੋਚਣਾ ਚਾਹੀਦਾ। ਲੋਕਾਂ ਨੇ ਇਹਨਾਂ ਨੂੰ ਚੰਗੇ ਕਿਰਦਾਰ ਸਮਝ ਕੇ ਵੋਟ ਪਾਈ ਸੀ ਤੇ ਚੰਗੇ ਕੰਮ ਕਰਨ ਲਈ ਵੋਟ ਪਾਈ ਸੀ, ਪਰ ਉਹ ਉਸ ਪੋਜੀਸ਼ਨ 'ਚ ਆ ਕੇ ਉਹਨਾਂ ਨੇ ਪਾਵਰ ਦਾ ਮਿਸਯੂਜ਼ ਕਰਨਾ ਕੀਤਾ ਔਰ ਪੂਰੇ ਇਲਾਕੇ ਵਿੱਚ ਲੋਕਾਂ ਦੇ ਖਿਲਾਫ ਪਾਵਰ ਦਾ ਮਿਸਯੂਜ਼ ਕੀਤਾ, ਸਾਡੇ ਖਿਲਾਫ ਹੀ ਝੂਠੇ ਪਰਚੇ ਪਾਏ।
ਹਾਂ,
ਤੇ ਮੈਂ ਤੇ ਕਹੂੰਗਾ ਵੀ ਜਿਹੜਾ ਬੰਦਾ ਗਲਤ ਹੁੰਦਾ, ਤੇ ਮੈਨੂੰ ਲੱਗਦਾ ਇਹ ਕੁਦਰਤ ਦੀ ਖੇਡ ਹੀ ਹੈ, ਕੁਦਰਤ ਨੇ ਇਨਸਾਫ ਕੀਤਾ ਆ ਤੇ ਉਹਨਾਂ ਨੂੰ ਸਬਕ ਸਿਖਾਇਆ ਹੈ।
ਬਿਲਕੁਲ, ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
ਜਿਹੜੇ ਪੰਜਾਬ ਦੇ ਲੋਕਾਂ ਨਾਲ ਬੇਈਮਾਨੀ ਕਰਨਗੇ, ਇਸ ਤਰ੍ਹਾਂ ਮਿੱਟੀ 'ਚ ਮਿਲਣਗੇ ਉਹ।
ਬਿਲਕੁਲ, ਤਾਂ
ਪਾਰਟੀ ਜਿੰਦਾਬਾਦ।
ਤਾਂ ਜਨਤਾ ਸਾਰੀ ਜਨਤਾ ਸਾਰੀ ਸੰਤੁਸ਼ਟ ਹੈ ਇਹਨਾਂ ਦੀ, ਇਹਨਾਂ ਨੇ ਜੋ ਪੱਖ ਰੱਖਿਆ, ਸੰਤੁਸ਼ਟ ਹੋ ਸਾਰੇ? ਤਾਂ ਇਹ ਸਨ ਜਲੰਧਰ ਤੋਂ bsp ਦੇ ਉਮੀਦਵਾਰ ਐਡਵੋਕੇਟ Balwinder Kumar, ਜੋ ਦਾਅਵਾ ਕਰ ਰਹੇ ਨੇ ਕਿ ਸ਼ਾਇਦ ਪਿਛਲੀ ਵਾਰੀ ਲੋਕਾਂ ਤੋਂ ਥੋੜੀ ਜੀ ਜਿਹੜਾ ਇਹਨਾਂ ਦਾ ਮਤਦਾਨ ਸੀਗਾ, ਇਹਨਾਂ ਦੇ ਵੱਲ ਉਹਦਾ ਝੁਕਾਅ ਥੋੜਾ ਘੱਟ ਰਹਿ ਗਿਆ ਸੀਗਾ, ਪਰ ਇਸ ਵਾਰੀ ਲੋਕਾਂ ਨੇ ਪੂਰਾ ਕਰ ਦੇਣਾ ਔਰ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਜ਼ਰੂਰ ਭੇਜਣਾ ਹੈ। ਦੇਖਦੇ ਰਹੋ Dainik Savera ਟੀਵੀ।